ਮੈਨੂੰ ਤਾਂ ਕੁਛ ਇਹ ਦੀਂਹਦਾ ਨਹੀਂਗਾ ਵੀ ਸਰਕਾਰ ਦਾ ਵੀ ਜਿਹੜਾ ਕੋਈ ਚੰਗਾ ਕੰਮ ਚੱਲਦਾ ਹੋਊਗਾ। ਸਮੱਸਿਆ ਹੀ ਆ। ਦੇਖੋ ਤੁਸੀਂ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ, ਉਹਦੇ ਤੇ ਵੀ ਸਿਆਸਤ ਕਰੀ ਜਾ ਰਹੀ ਆ। ਮੇਰਾ ਖਿਆਲ ਆ ਕੋਈ ਦਰਖਤ ਨਹੀਂ ਛੱਡਿਆ ਹੋਣਾ ਜਿੱਥੇ ਗੁਰੂ ਮਹਾਰਾਜ ਦੀ ਸਰੂਪ ਨਹੀਂ ਲਾਏ ਆ। ਤੁਸੀਂ ਦੇਖਿਆ, ਮੇਰਾ ਖਿਆਲ ਆ ਸ਼ਾਇਦ ਅੰਮ੍ਰਿਤਸਰ ਜ਼ਿਲ੍ਹੇ ਦਾ ਸੀ, ਬਾਥਰੂਮ ਬਣਿਆ, ਉਹਦੇ ਉੱਤੇ ਵੀ ਲਾਇਆ ਪਿਆ, ਇੱਕ ਲੀਡਰ ਦੀ ਫੋਟੋ ਉੱਤੇ ਲਾਈ ਪਈ ਆ। ਮੇਰਾ ਕਹਿਣ ਦਾ ਭਾਵ ਵੀ ਇੰਨੇ ਬੁਖਲਾਹਟ ਦੇ ਵਿੱਚ ਆਏ, ਇਹਨਾਂ ਨੂੰ ਆਏਂ ਆ ਵੀ ਖਾਨੀ ਫਲੈਕਸੀਆਂ ਲਾਉਣ ਨਾਲ ਹੀ ਕੁਛ ਹੋ ਜਾਊਗਾ। ਇਹ ਤਾਂ ਗੁਰੂ ਮਹਾਰਾਜ ਨੂੰ ਯਾਦ ਕਰਨ ਨਾਲ, ਉਹਦਾ ਨਾਂ ਜਪਣ ਨਾਲ, ਉਹਦੇ ਦੱਸੇ ਹੋਏ ਮਾਰਗ ਤੇ ਚੱਲਣ ਨਾਲ ਕੁਛ ਬਣਨਾ। ਇਹ ਐਵੇਂ ਭੁਲੇਖਾ ਕੱਢ ਦੇਣਾ, ਇਹ ਨਹੀਂ ਕੁਛ ਹੋਣਾ।
ਅਮਨ ਕਾਨੂੰਨ ਦੀ ਵਿਵਸਥਾ ਹੈ ਜਿਹੜੀ, ਪੰਜਾਬ ਸਰਕਾਰ ਭਾਵੇਂ ਦਾਅਵੇ ਕਰਦੀ ਹੈ ਕਿ ਅਮਨ ਕਾਨੂੰਨ ਜਿਹੜਾ ਬਹੁਤ ਕੰਟਰੋਲ 'ਚ ਹੈ, ਪਰ ਮੌਜੂਦਾ ਹਾਲਾਤ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ ਤੁਸੀਂ?
ਡੇਲੀ ਮੇਰਾ ਖਿਆਲ ਹੈ ਰੋਜ਼ ਕਤਲ ਹੋ ਰਹੇ ਆ, ਲੁੱਟਾਂ ਆ। ਸਾਡਾ ਮੁੰਡਾ ਇੱਕ ਨਿਹਾਲ ਸਿੰਘ ਵਾਲੇ ਤੋਂ, ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਮੁੰਡਾ ਸੋਨੀ, ਧਰਮਪਾਲ ਸੋਨੀ, ਉਹਦੀ ਮਾਤਾ ਦੀਆਂ ਬਾਲੀਆਂ ਹੀ ਲਾਹ ਕੇ ਲੈ ਗਏ, ਉਹ ਵੀ ਥਾਣੇ ਦੇ ਬਾਹਰ ਤੋਂ। ਅੱਡੇ ਬੱਸ ਸਟੈਂਡ ਤੇ ਥਾਣੇ ਦਾ ਕਿੰਨਾ ਕੁ ਵਕਫਾ, ਮੇਰਾ ਖਿਆਲ ਕੰਧ ਐਂਡ ਆ ਥਾਣੇ ਦੀ, ਉੱਥੋਂ ਬਾਲੀਆਂ ਲੈ ਗਏ ਉਹਦੀਆਂ ਲਾਹ ਕੇ। ਮੈਂ ਇਹ ਗੱਲ ਇੱਕ ਇਕੱਲੀ ਗੱਲ ਨਹੀਂ ਕਰਦਾ, ਇਹਦਾ ਬਹੁਤ ਵੱਡਾ ਸਿਸਟਮ ਆ ਜਿਹਦੇ ਨਾਲ ਲੋਕ ਅੱਜ ਤਰਾਹੀ ਤਰਾਹੀ ਕਰ ਰਹੇ ਆ। ਮੇਰਾ ਖਿਆਲ ਆ ਲੋਕ ਇਹ ਉਡੀਕਦੇ ਆ ਵੀ ਕਿਹੜੇ ਵੇਲੇ ਵੋਟਾਂ ਪਾਉਣ। ਮੈਨੂੰ ਪਤਾ ਅੱਜ ਪੈਣ ਤੇ ਇਹਨਾਂ ਦੀ ਇੱਕ ਵੀ ਨਹੀਂ ਜਿੱਤੀ ਜਾਣੀ ਇਹਨਾਂ ਤੋਂ। ਇਹ ਹਾਲਾਤ ਬਣੇ ਪਏ ਆ ਪੰਜਾਬ ਦੇ।
ਭਾਰਤੀ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਅ, ਕਿਹੋ ਜਿਹੇ ਪ੍ਰੇ- ਪ੍ਰੋਗਰਾਮ ਹੈ ਜਿਹੜੇ ਉਲੀਕੇ ਹੋਏ ਆ ਤੁਹਾਡੇ ਵੱਲੋਂ ਹਲਕੇ 'ਚ?
ਬਾਈ ਜੀ, ਇਸ ਤਰ੍ਹਾਂ ਦੀਆਂ ਜੁਆਇਨਿੰਗਾਂ ਕਾਫੀ ਹੈ ਜੀ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਿਕਮ ਹੰਕਾਰ ਕਰਕੇ ਨਹੀਂ ਕਹਿੰਦਾਗਾ, ਕਿਉਂਕਿ ਹੰਕਾਰ ਗੁਰੂ ਘਰ ਚੱਲਦਾ ਨਹੀਂ। ਉਸ ਅਕਾਲ ਪੁਰਖ ਦੀ ਕਿਰਪਾ ਨਾਲ ਇਹ ਹੋ ਰਹੀਆਂ। ਇਹ ਕਿਤੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਗੱਲ। ਅੱਜ ਪੰਜਾਬ ਦੇ ਵਿੱਚ ਇੱਕੋ ਹਲਕਾ ਨਿਹਾਲ ਸਿੰਘ ਵਾਲਾ ਜਿਸ ਤਰ੍ਹਾਂ ਇਹ ਕੰਮ ਚੱਲ ਰਿਹਾ, ਕੋਈ ਹੋਰ ਚਲਾ ਕੇ ਦਿਖਾਵੇ। ਇਹ ਚਲਾਉਣੇ ਸੌਖੇ ਕਿਤੇ? ਜਿਹਦੇ ਤੇ ਉਹ ਮਾਲਕ ਦੀ ਕਿਰਪਾ ਹੋਊਗੀ ਪਰ ਫਿਰ ਚੱਲਣਗੇ। ਹਾਂ, ਜਿਹਦੇ ਤੇ ਹੋਊਗੀ ਉਹਦੇ ਚੱਲਣਗੇ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਗੱਲ ਇਹ ਆ ਵੀ ਗੁਰੂ ਮਹਾਰਾਜ ਨਾਲ ਪੰਗੇ ਨਾ ਲਵੋ, ਡਰਾਮੇ ਨਾ ਕਰੋ, ਦਿਲੋਂ ਕਰੋ ਜੋ ਕਰਨਾ। ਡਰਾਮਿਆਂ ਦੇ ਵਿੱਚ ਗੁਰੂ ਮਹਾਰਾਜ ਨਹੀਂ ਕੋਈ ਸਾਥ ਦਿੰਦੇ।
ਜਿਵੇਂ ਤਰਨਤਾਰਨ ਦੇ ਵਿੱਚ ਅ, ਇੱਕ ਕਲੋਜ਼ ਫਾਈਟ ਦਿੱਤੀ ਹੈ ਸੱਤਾਧਾਰੀ ਉਮੀਦਵਾਰ ਨੂੰ ਅਕਾਲੀ ਦਲ ਦੇ ਉਮੀਦਵਾਰ ਨੇ, ਉਸ ਨੂੰ ਦੇਖਦੇ ਵਰਕਰਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਵੀ ਕਿੰਨਾ ਕੁ ਬੂਸਟ ਅਪ ਹੋਇਆ ਹੈ ਉਹਨਾਂ ਦਾ ਜਿਹੜਾ ਜੋਸ਼ ਹੈ?
ਜੋਸ਼ ਤਾਂ ਬਾਈ ਜੀ ਬਹੁਤ ਜ਼ਿਆਦਾ ਵਧਿਆ। ਉਹ ਵਧਣ ਦਾ ਕਾਰਨ ਸੀਟ ਆਪਾਂ ਜਿੱਤੀ ਆ, ਕੋਈ ਦੋ ਨੰਬਰ ਤੇ ਨਹੀਂ ਆਏ, ਕਿਉਂਕਿ ਬਾਈ ਸੱਠ ਬੰਦਿਆਂ ਦੇ ਤਾਂ ਪਰਚੇ ਦੇਤੇ ਜਿਹੜੇ ਅਕਾਲੀ ਦਲ ਦੇ ਮੋਢੀ ਸੀ, ਉਹਨਾਂ ਨੂੰ ਫੜ ਕੇ ਅੰਦਰ ਕਰਤਾ। ਹੁਣ ਪਿੰਡ ਦੇ ਮੁਖੀ ਹੋਣ ਦੋ ਜਾਣੇ ਤੇ ਉਹਨਾਂ ਨੂੰ ਜਿਸ ਦਿਨ ਇਲੈਕਸ਼ਨ ਆ ਉਸ ਦਿਨ ਰਾਤ ਨੂੰ ਚੱਕ ਕੇ ਅੰਦਰ ਦਿੱਤਾ ਜਾਊ, ਫਿਰ ਕੀ ਹੋਊਗਾ ਤੁਸੀਂ ਹਿਸਾਬ ਲਾ ਲਓ। ਮੈਂ ਤਾਂ ਨਮਸਕਾਰ ਕਰਦਾ ਤਰਨਤਾਰਨ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਜਿਨ੍ਹਾਂ ਨੇ ਇੰਨੇ ਤਕੜੇ ਹੋ ਕੇ ਲੜਾਈ ਲੜੀ। ਯਾਰ, ਕਿਤੇ ਖੇਡ ਥੋੜੀ। ਸਰਕਾਰ ਤਾਂ ਇੱਕ ਜਣੀ ਲੋ ਲੈਵਲ ਤੇ ਆ ਗਈ ਸੀ ਵੀ ਜੋ ਮਰਜ਼ੀ ਕਰੀ ਜਾਓ, ਇੰਨੀ ਪੁਲਿਸ ਨੂੰ ਖੁੱਲ੍ਹ ਦਿੱਤੀ ਵੀ ਸੀ, ਉੱਥੇ ਕੋਈ ਜਿਹਦਾ ਜਿਹਦਾ ਜੀ ਕਰਦਾ ਸੀ ਪੁਲਿਸ ਮਰਜ਼ੀ ਕਰ ਰਹੀ ਸੀ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਦੀ ਤਿਆਰੀ ਹੈ ਜੀ?
ਆ ਪੂਰੀ ਤਿਆਰੀ ਹੈ ਜੀ। ਕੌਮ- ਅਹ ਸ਼੍ਰੋਮਣੀ ਅਕਾਲੀ ਦਲ ਦਾ ਸਿੰਬਲ ਤੱਕੜੀ ਚੋਣ ਨਿਸ਼ਾਨ ਆ, ਜਿਹੜਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਤੱਕੜੀ ਦਾ ਚੋਣ ਨਿਸ਼ਾਨ ਆ, ਉਹਦੇ ਤੇ ਚੋਣਾਂ ਲੜੀਆਂ ਜਾਣਗੀਆਂ।
ਬਹੁਤ ਧੰਨਵਾਦ।